ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੀਤਾ ਸ਼ਬਦੀਸ਼। ਸੁਚੇਤਕ ਰੰਗਮੰਚ ਮੋਹਾਲੀ ਵੱਲੋਂ ਅ, ਪੰਜ ਦਿਨਾਂ ਦਾ ਨਾਟਕ ਫੈਸਟੀਵਲ ਕਰਨ ਜਾ ਰਹੇ ਹਾਂ, ਗੁਰਸ਼ਨ ਸਿੰਘ ਨਾਟ ਉਤਸਵ। ਸੋ ਤੁਸੀਂ ਜੋ ਵੀ ਪੁੱਛਣਾ ਚਾਹੋ।
ਇਸ ਨਾਟਕ ਦੇ ਵਿੱਚ ਕੀ ਕੀ ਹੋਏਗਾ, ਜਿਹੜੇ ਕਿੰਨੇ ਦਿਨਾਂ ਦਾ ਨਾਟਕ ਹੈ, ਕੀ ਕੀ ਹੋਏਗਾ?
ਜੀ। ਬਾਈਵਾਂ ਗੁਰਸ਼ਨ ਸਿੰਘ ਨਾਟ ਉਤਸਵ ਕਰਨ ਜਾ ਰਹੇ ਹਾਂ, ਸੱਤ ਦਸੰਬਰ ਤੋਂ ਗਿਆਰਾਂ ਦਸੰਬਰ ਤੱਕ। ਡੇਲੀ ਨਾਟਕ ਹੋਣਗੇ, ਗੁਰਸ਼ਨ ਭਾਜੀ ਦੇ ਨਾਟਕ ਹੋਣਗੇ, ਹੋਰ ਵੀ ਬਹੁਤ ਸਾਰੀਆਂ ਟੀਮਾਂ ਆਉਣਗੀਆਂ ਪੰਜਾਬ ਤੋਂ। ਪਹਿਲੇ ਦਿਨ ਦੋ ਰੋਟੀਆਂ ਨਾਟਕ ਹੋਏਗਾ ਸੁਰਿੰਦਰ ਸ਼ਰਮਾ ਦਾ, ਜੋ ਕਿ ਮੁੱਲਾਂਪੁਰ ਦਾਖਾ ਤੋਂ ਆਏਗੀ ਟੀਮ, ਲੋਕ ਕਲਾ ਮੰਚ ਮੰਡੀ ਮੁੱਲਾਂਪੁਰ ਤੋਂ। ਔਰ ਸੈਕਿੰਡ ਡੇ ਹੋਏਗਾ ਰਾਜਵਿੰਦਰ ਸਮਰਾਲਾ ਜੀ ਦਾ ਨਾਟਕ ਬੁੱਲਾ ਕੀ ਜਾਣਾ ਮੈਂ ਕੌਣ, ਜੋ ਕਿ ਸਮਰਾਲਾ ਤੋਂ ਹੋਏਗੀ ਟੀਮ, ਅਕਸ ਰੰਗਮੰਚ ਸਮਰਾਲਾ। ਔਰ ਥਰਡ ਡੇ ਹੋਏਗਾ ਸਾਰਥਕ ਰੰਗਮੰਚ ਦਾ ਨਾਟਕ ਗਿੱਲੀ ਗੁੱਡੂ, ਜੋ ਕਿ ਲੱਖਾ ਲਹਿਰੀ ਵੱਲੋਂ ਡਾਇਰੈਕਟ ਕੀਤਾ ਗਿਆ ਹੈ। ਔਰ ਉਸ ਤੋਂ ਅਗਲੇ ਦਿਨ ਚੌਥੇ ਦਿਨ ਹੋਏਗਾ ਗੁਰਸ਼ਨ ਭਾਜੀ ਦੇ ਰੰਗ, ਗੁਰਸ਼ਨ ਭਾਜੀ ਦੇ ਉਹਨਾਂ ਦੇ ਆਪਣੇ ਨਾਟਕ ਜਿਹੜੇ ਹੋਣਗੇ, ਇੱਕ ਉਹਨਾਂ ਦੀ ਆਪਣੀ ਟੀਮ ਕਰੇਗੀ, ਰਾਹਤ ਪਲੇ ਹੋਏਗਾ ਇਕੱਤਰ ਸਿੰਘ ਦੀ ਨਿਰਦੇਸ਼ਨਾ ਵਿੱਚ ਚੰਡੀਗੜ੍ਹ ਸਕੂਲ ਆਫ ਡਰਾਮਾ ਵੱਲੋਂ। ਔਰ ਸੈਕਿੰਡ ਨਾਟਕ ਹੋਏਗਾ ਸੁਖੀ ਬਸੇ ਮਸਕੀਨੀਆਂ, ਸਟੇਜ ਟੂ ਸਕਰੀਨ ਕਲੱਬ ਵੱਲੋਂ, ਜਿਹਨੂੰ ਡਾਇਰੈਕਟ ਕਰ ਰਹੇ ਨੇ ਰਮਨ ਢਿੱਲੋਂ। ਔਰ ਲਾਸਟ ਡੇ ਨਾਟਕ ਹੋਏਗਾ ਖਿੜਦੇ ਰਹਿਣ ਗੁਲਾਬ, ਜੋ ਕਿ ਸੁਚੇਤਕ ਰੰਗਮੰਚ ਦੀ ਆਪਣੀ ਪ੍ਰੋਡਕਸ਼ਨ ਹੋਏਗੀ, ਸੋਲੋ ਨਾਟਕ ਹੈ। ਗੁਲਾਬ ਕੌਰ ਸਾਡੀ ਬਹੁਤ ਹੀ ਮਤਲਬ ਇੱਕ ਮਹਾਨ ਸ਼ਖਸੀਅਤ ਹੈ ਗਦਰ ਮੂਵਮੈਂਟ ਦੀ, ਉਹਨਾਂ ਨੂੰ ਸ਼ਰਧਾਂਜਲੀ ਹੋਵੇਗੀ ਉਸ ਨਾਟਕ ਦੇ ਜ਼ਰੀਏ, ਖਿੜਦੇ ਰਹਿਣ ਗੁਲਾਬ, ਜਿਸ ਨੂੰ ਲਿਖਿਆ ਹੈ ਸ਼ਬਦੀਸ਼ ਨੇ ਤੇ ਡਾਇਰੈਕਟ ਕੀਤਾ ਹੈ ਮੈਂ ਅਨੀਤਾ ਸ਼ਬਦੀਸ਼।
ਇਹ ਉਤਸਵ ਮੈਮ ਕਦੋਂ ਦਾ ਸ਼ੁਰੂ ਹੋਇਆ ਤੇ ਕਿੱਥੇ ਤੱਕ ਦੇਖਦੇ ਤੁਸੀਂ, ਫਿਊਚਰ ਕੀ ਦੇਖਦੇ ਹੋ?
ਇਸ ਉਤਸਵ ਨੂੰ ਅਸੀਂ ਦੋ ਹਜ਼ਾਰ ਚਾਰ ਦੇ ਵਿੱਚ ਸ਼ੁਰੂ ਕੀਤਾ ਸੀ। ਅਸੀਂ ਭਾਜੀ ਨੂੰ ਆਨਰ ਕਰਨਾ ਚਾਹੁੰਦੇ ਸੀ ਕਿਉਂਕਿ ਭਾਜੀ ਨੂੰ ਬਹੁਤ ਵੱਡੇ ਅਵਾਰਡ ਮਿਲੇ ਸੀ, ਕਾਲੀਦਾਸ ਅਵਾਰਡ ਮਿਲਿਆ, ਨੈਸ਼ਨਲ ਅਵਾਰਡ ਮਿਲਿਆ ਸੰਗੀਤ ਨਾਟਕ ਅਕੈਡਮੀ ਦਾ। ਉਦੋਂ ਸਾਡੇ ਦਿਮਾਗ 'ਚ ਇਹ ਖਿਆਲ ਆਇਆ ਸੀਗਾ ਕਿ ਅਸੀਂ ਕਲਾਕਾਰ ਜੋ ਉਹਨਾਂ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ ਔਰ ਉਹਨਾਂ ਦੀ ਬਦੌਲਤ ਅਸੀਂ ਦੂਰਦਰਸ਼ਨ ਤੱਕ ਪਹੁੰਚੇ ਹਾਂ, ਉਹਨਾਂ ਦੀ ਬਦੌਲਤ ਅਸੀਂ ਫਿਲਮਾਂ ਤੱਕ ਗਏ ਹਾਂ, ਤਾਂ ਲੱਗਦਾ ਸੀਗਾ ਕਿ ਅਸੀਂ ਉਹਨਾਂ ਨੂੰ ਆਨਰ ਕਰੀਏ। ਤੇ ਆਨਰ ਕੋਈ ਲੋਈ ਜਾਂ ਮੋਮੈਂਟੋ ਦੇ ਕੇ ਨਹੀਂ ਸੀ ਕਰਨਾ ਚਾਹੁੰਦੇ, ਕੁਝ ਵੱਖਰਾ ਰੰਗ ਲੈ ਕੇ ਆਉਣਾ ਚਾਹੁੰਦੇ ਸੀ। ਉਸੇ ਵਿੱਚੋਂ ਇਸ ਫੈਸਟੀਵਲ ਦਾ ਆਗਾਜ਼ ਹੋਇਆ ਸੀ, ਗੁਰਸ਼ਨ ਸਿੰਘ ਨਾਟ ਉਤਸਵ ਦਾ। ਉਸ ਤੋਂ ਬਾਅਦ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲਿਆ ਉਸ ਉਤਸਵ ਦੇ ਵਿੱਚ, ਪਹਿਲੇ ਉਤਸਵ ਦੇ ਵਿੱਚ, ਤੇ ਅਸੀਂ ਇਸ ਨੂੰ ਕੰਟੀਨਿਊਟੀ ਦੇ ਵਿੱਚ ਇੱਕ ਰੈਗੂਲਰ ਫੀਚਰ ਬਣਾ ਲਿਆ ਸੁਚੇਤਕ ਰੰਗਮੰਚ ਦਾ ਸਾਲਾਨਾ ਪ੍ਰੋਗਰਾਮ, ਤੇ ਪਿਛਲੇ ਇੱਕੀ ਸਾਲਾਂ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ। ਹੁਣ ਬਾਈਵਾਂ ਫੈਸਟੀਵਲ ਹੋਵੇਗਾ।
ਇੱਕ ਤੁਸੀਂ ਕਿੱਸਾ ਸਾਂਝਾ ਕੀਤਾ ਸੀ ਮੈਮ, ਜਿਹੜਾ ਇਹਨਾਂ ਕਰਕੇ ਇੱਕ ਮਾਂ ਨੂੰ ਬਣਦਾ ਹੱਕ ਮਿਲਿਆ, ਸਰਟੀਫਿਕੇਟ ਤੇ ਮਾਂ ਦਾ ਨਾਮ ਆਇਆ ਬੱਚੇ ਦਾ, ਉਹਦੇ ਬਾਰੇ ਸਾਨੂੰ।
ਗੁਰਸ਼ਨ ਭਾਜੀ ਦੀ ਬੜੀ ਵੱਡੀ ਦੇਣ ਹੈ ਥੀਏਟਰ ਦੇ ਵਿੱਚ, ਲੋਕਾਂ ਦੇ ਵਿੱਚ, ਜਿਹੜੇ ਖੁਦ ਉਹ ਬਹੁਤ ਵੈਲ ਸੈਟਲ ਫੈਮਿਲੀ ਦੇ ਵਿੱਚੋਂ ਸੀਗੇ, ਫਿਰ ਵੀ ਉਹ ਪਿੰਡ-ਪਿੰਡ ਜਾ ਕੇ ਆਪਣਾ ਹੋਕਾ ਦਿੰਦੇ ਸੀ, ਆਪਣੀ ਆਵਾਜ਼ ਉਠਾਉਂਦੇ ਸੀ, ਆਪਣੇ ਨਾਟਕਾਂ ਦੇ ਜ਼ਰੀਏ ਗੱਲ ਕਰਦੇ ਸੀ।
ਇੱਕ ਗੱਲ ਸ਼ੇਅਰ ਕਰਦੀ ਹਾਂ ਕਿ ਨਾਟਕ ਦੇ ਵਿੱਚ ਕੀਤੀ ਹੋਈ ਗੱਲ ਨੂੰ ਅਮਲ ਰੂਪ ਦੇਣਾ, ਅਸਲੀ ਰੂਪ ਦੇ ਵਿੱਚ ਲੈ ਕੇ ਆਉਣਾ, ਇਹ ਇੱਕ ਘਟਨਾ ਹੋਈ ਸੀਗੀ ਐਜੂਕੇਸ਼ਨ ਬੋਰਡ ਦੇ ਵਿੱਚ। ਅਸੀਂ ਨਾਟਕ ਕਰ ਰਹੇ ਸੀ, ਮੈਂ ਖੁਦ ਉਸ ਨਾਟਕ ਦਾ ਹਿੱਸਾ ਸੀ, ਸਮਾਜ ਨਾਟਕ ਕਰਦੇ ਸੀ ਗੁਰਸ਼ਨ ਭਾਜੀ ਦਾ ਹੀ। ਉਹਦੇ ਵਿੱਚ ਇੱਕ ਲਾਈਨ ਆਉਂਦੀ ਹੈ ਕਿ ਬਾਪ ਦਾ ਨਾਮ, ਬੱਚੇ ਦਾ ਨਾਮ ਬਾਪ ਦੇ ਨਾਮ ਨਾਲ ਹੀ ਜੋੜਿਆ ਜਾਂਦਾ ਹੈ, ਮਾਂ ਦੇ ਨਾਲ ਨਹੀਂ। ਉਸ ਨਾਟਕ ਤੋਂ ਬਾਅਦ ਭਾਜੀ ਦੀ ਸਪੀਚ ਵੀ ਹੁੰਦੀ ਸੀ, ਉੱਥੇ ਗੱਲ ਵੀ ਉਹਨਾਂ ਨੇ ਉਹਦੇ ਵਿੱਚ ਕੀਤੀ ਕਿ ਮਾਂ ਨੂੰ ਕਿਉਂ ਇਗਨੋਰ ਕੀਤਾ ਜਾਂਦਾ ਹੈ। ਨੌ ਮਹੀਨੇ ਉਹ ਕੁੱਖ 'ਚ ਰੱਖਦੀ ਹੈ ਬੱਚੇ ਨੂੰ, ਉਸ ਤੋਂ ਬਾਅਦ ਉਹ ਬੱਚਾ ਦੁਨੀਆ ਦੇ ਵਿੱਚ ਆਉਂਦਾ ਹੈ ਅਤੇ ਫਿਰ ਉਹਨੂੰ ਇੰਨਾ ਇਗਨੋਰ ਕਿਵੇਂ ਤੁਸੀਂ ਕਰ ਸਕਦੇ ਹੋ? ਤਾਂ ਉੱਥੇ ਜਿਹੜੇ ਚੇਅਰਮੈਨ ਸਾਹਿਬ ਸੀਗੇ ਉਹ ਐਜੂਕੇਸ਼ਨ ਬੋਰਡ ਦੇ, ਤਾਂ ਉਹਨਾਂ ਨੇ ਉੱਥੇ ਉਦੋਂ ਹੀ ਅਨਾਉਂਸ ਕੀਤਾ ਕਿ ਠੀਕ ਹੈ, ਅੱਜ ਤੋਂ ਬਾਅਦ ਸਰਟੀਫਿਕੇਟ ਦੇ ਉੱਤੇ ਬਾਪ ਦੇ ਨਾਮ ਨਾਲ ਮਾਂ ਦਾ ਨਾਮ ਵੀ ਜੋੜਿਆ ਜਾਏਗਾ ਅਤੇ ਉਸ ਤੋਂ ਬਾਅਦ ਐਜੂਕੇਸ਼ਨ ਬੋਰਡ ਦੇ ਸਾਰੇ ਸਰਟੀਫਿਕੇਟ ਦੇ ਵਿੱਚ ਮਾਂ ਦਾ ਨਾਮ ਆਉਂਦਾ। ਸੋ ਭਾਜੀ ਨੇ ਔਰਤ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ, ਬਹੁਤ ਵੱਡਾ ਉਹਨਾਂ ਨੇ ਇਹ ਉਪਰਾਲਾ ਕੀਤਾ। ਇੱਥੋਂ ਤੱਕ ਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ ਨਾਟਕ ਕਰਨ ਜਾਂਦੇ ਸੀ ਤਾਂ ਉਹ ਨਾਟਕ ਸ਼ੁਰੂ ਨਹੀਂ ਸੀ ਕਰਦੇ ਜਦੋਂ ਤੱਕ ਔਰਤਾਂ ਪੰਡਾਲ ਦੇ ਵਿੱਚ ਆ ਨਹੀਂ ਸੀ ਜਾਂਦੀਆਂ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਭਾਜੀ ਦਾ ਕਿ ਉਹਨਾਂ ਨੇ ਇੰਨਾ ਮਾਣ ਸਤਿਕਾਰ ਇੱਕ ਔਰਤ ਨੂੰ ਦਿੱਤਾ ਹੈ।
ਧੰਨਵਾਦ।